ਵੀਰਵਾਰ ਨੂੰ ਮਾਛੀਵਾੜਾ ਵਿੱਚ ਕਰੀਬ ਤਿੰਨ ਸਾਲ ਦੇ ਬੱਚੇ ਦੇ ਅਗਵਾ ਸੰਬੰਧ ਵਿੱਚ ਪੁਲਿਸ ਵੱਲੋਂ ਸਿਰਸਾ ਵਿੱਚ ਮੁਲਜ਼ਮ ਪਤੀ ਪਤਨੀ ਨੂੰ ਬੱਚੇ ਸਮੇਤ ਕਾਬੂ ਕੀਤਾ। ਮੁਲਜ਼ਮ ਪਤੀ ਪਤਨੀ ਬੱਚੇ ਨੂੰ ਬਿਹਾਰ ਲੈ ਕੇ ਜਾ ਰਹੇ ਸਨ। ਬੱਚਾ ਅਗਵਾ ਕਰਨ ਦੇ ਮਾਮਲੇ 'ਚ ਪੰਜਾਬ ਪੁਲਿਸ ਵੱਲੋਂ ਸਿਰਸਾ ਦੇ ਸੀਆਈਏ ਸਟਾਫ ਨੂੰ ਸੂਚਨਾ ਦਿੱਤੀ ਗਈ ਸੀ ਕਿ ਮਾਛੀਵਾੜੀ ਤੋਂ ਬੱਚਾ ਅਗਵਾ ਹੋਇਆ, ਜਿਸ ਦੇ ਆਧਾਰ ਤੇ ਬੱਚੇ ਸਮੇਤ ਮੁਲਜ਼ਮ ਪਤੀ ਪਤਨੀ ਬੱਸ ਵਿੱਚ ਸਿਰਸਾ ਜਾਂਦੇ ਹੋਏ ਕਾਬੂ ਕਰ ਲਏ ਗਏ ਨੇ ਤੇ ਹੁਣ ਸਿਰਸਾ ਪੁਲਿਸ ਵੱਲੋਂ ਬੱਚੇ ਤੇ ਮੁਲਜ਼ਮ ਪਤੀ ਪਤਨੀ ਨੂੰ ਪੰਜਾਬ ਪੁਲਿਸ ਹਵਾਲੇ ਕਰ ਦਿੱਤਾ ਗਿਆ। ਇਸ ਮੌਕੇ ਐਸਐਸਪੀ ਖੰਨਾ ਜੋਤੀ ਯਾਦਵ ਨੇ ਕਿਹਾ ਹੈ ਕਿ ਵੀਰਵਾਰ ਨੂੰ ਪਿੰਡ ਗੜੀ ਤਰਖਾਣਾ ਕੋਲ ਘਰ ਦੇ ਕੋਲ ਖੇਡ ਰਹੇ ਇੱਕ ਬੱਚੀ ਨੂੰ ਅਗਵਾ ਕਰਕੇ ਲੈ ਕੇ ਗਏ ਸਨ ਤੇ ਪੈਸੇ ਦੇ ਲਾਲਚ ਵਿੱਚ ਬਿਹਾਰ ਦੇ ਇੱਕ ਪਤੀ ਪਤਨੀ ਨੂੰ ਵੇਚ ਦਿੱਤਾ ਸੀ। ਇਸ ਮਾਮਲੇ ਦੀ ਜਾਂਚ 'ਚ ਸਾਹਮਣੇ ਆਇਆ ਕਿ ਬੱਚੇ ਨੂੰ ਅਗਵਾ ਕਰਨ ਵਾਲਾ ਤੇ ਬੱਚੇ ਨੂੰ ਅੱਗੇ ਲੈ ਕੇ ਜਾਣ ਵਾਲੇ ਦੋਨੋਂ ਹੀ ਪ੍ਰਵਾਸੀ ਨੇ।
ਅ, ਮਾਨਯੋਗ ਡੀਜੀ ਪੰਜਾਬ ਤੇ ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਅਪਰਾਧ ਤੇ ਅਪਰਾਧ ਨੂੰ ਰੋਕਣ ਦੀ ਅ, ਮੁਹਿੰਮ ਚੱਲ ਰਹੀ ਹੈ, ਉਹਦੇ ਅੰਡਰ ਹੀ ਅ, ਅ, ਖੰਨਾ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਅੱਜ ਮਿਲੀ ਹੈ। ਕੱਲ ਮਾਛੀਵਾੜਾ ਵਿਖੇ ਤਕਰੀਬਨ ਸਾਢੇ ਪੰਜ ਵਜੇ ਇੱਕ ਵਿਕਾਸ ਨਾਂ ਦੇ ਪਰਸਨ ਨੇ ਸਾਨੂੰ ਇਤਲਾਹ ਦਿੱਤੀ ਕਿ ਉਹਦਾ ਢਾਈ ਸਾਲ ਦਾ ਬੱਚਾ, ਜਿਹਦਾ ਨਾਮ ਲਕਸ਼ ਹੈ, ਉਹ ਅ, ਗੁੰਮ ਅ, ਗੁੰਮ ਹੋ ਗਿਆ ਤੇ ਉਹਨੂੰ ਅ, ਗਵਾਚ ਗਿਆ ਦੁਪਹਿਰੇ, ਜਦੋਂ ਉਹ ਆਪਣੀ ਦਾਦੀ ਦੇ ਨਾਲ ਕਿਸੇ ਲੋਕਲ ਕਰਿਆਨਾ ਸਟੋਰ ਤੇ ਸਮਾਨ ਖਰੀਦਣ ਗਿਆ ਸੀਗਾ। ਅ, ਜਿਵੇਂ ਹੀ ਪੁਲਿਸ ਨੂੰ ਇਤਲਾਹ ਮਿਲੀ, ਇਮੀਡੀਏਟਲੀ ਇੱਕ ਸੌ ਪਚੱਤਰ number F I R police station Machhiwara police ਨੇ ਦਰਜ ਕੀਤੀ ਤੇ ਤਫਤੀਸ਼ ਸ਼ੁਰੂ ਕੀਤੀ। ਇਨੀਸ਼ੀਅਲ ਤਫਤੀਸ਼ ਦੇ ਦੌਰਾਨ ਹੀ ਸੀਸੀਟੀਵੀ ਫੁਟੇਜ ਜਦੋਂ ਪੁਲਿਸ ਨੇ ਚੈੱਕ ਕੀਤੀ, ਉੱਥੇ ਦੋ ਸ਼ੱਕੀ ਪਰਸਨ ਬਾਈਕ ਦੇ ਉੱਪਰ ਆਂਦੇ ਦਿਸਦੇ ਹੈ ਉਸੀ ਲੋਕੇਸ਼ਨ 'ਤੇ ਜਿੱਥੋਂ ਅ, ਜੋ ਬੱਚਾ ਹੈ ਲਕਸ਼, ਉਹ ਜਿਸ ਲੋਕੇਸ਼ਨ 'ਤੇ ਆਖਰੀ ਵਾਰੀ ਦੇਖਾ ਗਿਆ ਸੀਗਾ। ਤੇ ਜਦੋਂ ਉਨ ਪਰਸਨ ਨੂੰ ਟਰੇਸ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਅ, ਜੋ ਢਾਈ ਸਾਲ ਦਾ ਬੱਚਾ ਲਕਸ਼ ਹੈ, ਉਹਨੂੰ ਅ, ਉਸ ਏਰੀਆ ਤੋਂ ਚੱਕ ਕੇ ਇੱਕ ਬਬੀਤਾ ਨਾਂ ਦੀ ਲੇਡੀ ਨੂੰ ਵੇਚ ਦਿੱਤਾ ਹੈ। ਅ, ਤੇ ਜੋ ਇਹ ਵੇਚਣ ਦੀ ਪ੍ਰਕਿਰਿਆ ਦੇ ਵਿੱਚ ਇਹਨਾਂ ਨੇ ਨੌਂ ਹਜ਼ਾਰ ਰੁਪਏ ਅ, ਤਾਂ ਜੀਪੇ ਰਾਹੀਂ ਅ ਬਬੀਤਾ ਕੁਮਾਰੀ ਤੋਂ ਲੈ ਲਿਆ ਸੀਗਾ ਤੇ ਇਹਦੇ ਨਾਲ ਨਾਲ ਅ, ਅ, ਸੱਤਰ ਹਜ਼ਾਰ ਰੁਪਏ ਕੈਸ਼, ਪੰਜਾਹ ਹਜ਼ਾਰ ਰੁਪਏ ਕੈਸ਼ ਇਹਨਾਂ ਨੇ ਲੈ ਕੇ, ਫਿਰ ਜੋ ਬਬੀਤਾ ਹੈ, ਇਹਨੇ ਅੱਗੇ ਆਪਣੀ ਸਿਸਟਰ, ਜਿਹਦਾ ਨਾਮ ਸਰਿਤਾ ਹੈ, ਅ, ਜਿਹਦੇ ਕੋਲ ਬੱਚੇ ਨਹੀਂ ਹੈ, ਉਹਨੂੰ ਅੱਗੇ ਦੇਤਾ ਸੀਗਾ। ਸਰਿਤਾ ਬੱਚੇ ਆਪਣੇ ਹਸਬੈਂਡ ਦੇ ਨਾਲ ਬੱਚੇ ਨੂੰ ਲੈ ਕੇ, ਅ, ਜੋ ਪਿੱਛੇ ਰਾਜਸਥਾਨ ਦੀ ਬੈਕਗ੍ਰਾਉਂਡ ਜਿਨ੍ਹਾਂ ਦੀ ਹੈਗੀ, ਉਹ ਬੱਚੇ ਨੂੰ ਲੈ ਕੇ ਰਾਜਸਥਾਨ ਵੱਲ ਨਿਕਲ ਗਏ। ਤੇ ਟੈਕਨੀਕਲੀ ਇਹਨੂੰ ਟਰੇਸ ਕਰਦੇ ਹੋਏ ਅ, ਸਾਨੂੰ ਲੋਕੇਸ਼ਨ ਰਾਜਸਥਾਨ ਦੀ ਮਿਲੀ ਤੇ ਅਸੀਂ ਰਾਜਸਥਾਨ ਪੁਲਿਸ ਦੇ ਨਾਲ ਵੀ ਟਾਈ ਅਪ ਕੀਤਾ।
ਉਦੋਂ ਬਾਅਦ ਇਹਦੀ ਲੋਕੇਸ਼ਨ ਫਿਰ ਸਿਰਸਾ ਦੀ ਆਈ ਤੇ ਫਾਈਨਲੀ ਸਿਰਸਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਅ, ਬੱਚੇ ਨੂੰ ਅ, ਉਹਦੇ ਕਿਡਨੈਪਰਸ ਦੇ ਨਾਲ ਅ, ਉੱਥੋਂ ਰਿਕਵਰ ਕੀਤਾ ਗਿਆ। ਤੇ ਇਸ ਪੂਰੀ ਕੀ ਪੂਰੀ ਜੋ ਕਿਡਨੈਪਿੰਗ ਦੇ ਜੋ ਇਨਸੀਡੈਂਟ ਹੈਗਾ, ਇਹਦੇ ਵਿੱਚ ਦੋਨੋਂ ਕਿਡਨੈਪਰ, ਲੇਡੀ ਜਿਹਨੇ ਬੱਚੇ ਨੂੰ ਖਰੀਦਾ ਸੀਗਾ ਉਹਦਾ ਹਸਬੈਂਡ, ਤੇ ਜਿਸ ਲੇਡੀ ਤੇ ਉਹਦੇ ਹਸਬੈਂਡ ਨੇ ਫਾਈਨਲੀ ਬੱਚੇ ਨੂੰ ਲੈ ਕੇ ਅ, ਪੰਜਾਬ ਤੋਂ ਅ, ਸਿਰਸਾ ਤੱਕ ਜੋ ਗਏ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਤੇ ਬੱਚੇ ਨੂੰ ਸੇਫਲੀ ਰਿਕਵਰ ਕਰਕੇ ਉਹਦੇ ਮਾਂ ਪਿਓ ਨੂੰ ਸੌਂਪ ਦਿੱਤਾ ਗਿਆ ਹੈ। ਇਹਦੇ ਵਿੱਚ ਲੈਸ ਦੈਨ I think ਬਾਰਾਂ ਘੰਟੇ, ਕਿਉਂਕਿ ਪੁਲਿਸ ਨੂੰ ਇਤਲਾ ਮਿਲੀ ਸਵੇਰੇ, ਅਰਲੀ ਮਾਰਨਿੰਗ ਤਾਂ ਬੱਚਾ ਰਿਕਵਰ ਹੋ ਗਿਆ ਸੀਗਾ। ਸਾਢੇ ਅੱਠ ਵਜੇ ਕੇ ਤਕਰੀਬਨ, ਸਾਢੇ ਅੱਠ ਨੌਂ ਵਜੇ ਕੇ ਤਕਰੀਬਨ ਬੱਚਾ ਰਿਕਵਰ ਹੋ ਗਿਆ ਸੀਗਾ। ਤੇ ਹੁਣ ਸਿਰਸਾ ਤੋਂ ਹੁਣੇ ਫਿਰ ਪੁਲਿਸ ਪਾਰਟੀ ਹੁਣ ਲੈ ਕੇ ਬੱਚੇ ਨੂੰ ਪਹੁੰਚੀ ਹੈ ਤੇ ਉਹਦੇ ਪੇਰੈਂਟਸ ਨੂੰ ਸੌਂਪਤਾ ਗਿਆ ਹੈ। ਇਸ ਦੇ ਵਿੱਚ ਛੇ ਟੋਟਲ ਪਰਸਨ ਗ੍ਰਿਫਤਾਰ ਹੋਏ। ਅ, ਦੋ ਅ, ਮੁੰਡੇ ਅ, ਜਿਨ੍ਹਾਂ ਦਾ ਨਾਂ ਅ, ਰਮੇਸ਼ ਤੇ ਚੰ- ਚੰਦਨ ਸਾਹਨੀ ਹੈ, ਇਹਨਾਂ ਨੂੰ ਇਨੀਸ਼ੀਅਲੀ ਅਰੈਸਟ ਕੀਤਾ ਗਿਆ। ਇਹਦੇ ਨਾਲ ਨਾਲ ਬਬੀਤਾ ਤੇ ਉਹਦਾ ਹਸਬੈਂਡ ਜੈਨਾਥ ਤੇ ਅ, ਰੀਟਾ ਦੇਵੀ ਤੇ ਉਹਦਾ ਨਾਂ ਉਹਦਾ ਹਸਬੈਂਡ ਸੰਤੋਸ਼ ਸਾਹਨੀ, ਇਨ ਛੇ ਛੇ ਪਰਸਨ ਨੂੰ ਅਰੈਸਟ ਕੀਤਾ ਗਿਆ, ਬੱਚੇ ਨੂੰ ਰਿਕਵਰ ਕਰ। ਅ, ਨਹੀਂ ਨਹੀਂ, ਐਸਾ ਹਜੇ ਤੱਕ ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਾਈਮ ਰਿਕਾਰਡ ਸਾਹਮਣੇ ਨਹੀਂ ਆਇਆ ਹੈ। ਅ, ਆ ਜੋ ਕਿਡਨੈਪਰਸ ਸੀਗੇ ਅ, ਤੇ ਅ, ਉਹ ਉਹ ਇਹਨਾਂ ਦੇ ਅ, ਬੱਚੇ ਦੇ ਗਵੰਡੀ ਹੈ ਤੇ ਅ, ਅ, ਨਾ- ਜਾਣਦੇ ਸੀਗੇ। ਤੇ ਇਨਫੈਕਟ ਜਦੋਂ ਪੁਲਿਸ ਬੱਚੇ ਨੂੰ ਲੱਭ ਰਹੀ ਸੀਗੀ, ਫੈਮਿਲੀ ਜਦੋਂ ਲੱਭ ਰਹੀ ਸੀਗੀ, ਤੇ ਉਹ ਫੈਮਿਲੀ ਦੇ ਨਾਲ ਨਾਲ ਹੀ ਸਰਚ ਵੀ ਕਰਾ ਰਹੇ ਸੀਗੇ ਤਾਂ ਕਿ ਉਹ ਪੂਰਾ ਧਿਆਨ ਰੱਖ ਸਕਣ ਕਿ ਕਿੱਥੇ ਤੱਕ ਸਰਚ ਦੀ ਕਾਰਵਾਈ ਪਹੁੰਚੀ ਤੇ ਕਿੱਥੇ ਤੱਕ ਪੁਲਿਸ ਦੀ ਤਫਤੀਸ਼ ਪਹੁੰਚੀ ਹੈ। ਬਿਲਕੁਲ ਸੇਫ ਤੇ ਆਪ- ਆਪਣੇ ਮਾਪਿਓ ਦੇ ਕੋਲ ਹੁਣ ਬੱਚਾ ਪਹੁੰਚ ਗਿਆ ਹੈ।